ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਪ੍ਰੇਰਣਾ ਸਦਕਾ ਸੰਤ ਨਿਰੰਕਾਰੀ ਮਿਸ਼ਨ ਦੇ ਸਮਾਜਿਕ ਵਿੰਗ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਮਨੁੱਖੀ ਏਕਤਾ ਦਿਵਸ ਮੌਕੇ ਫਗਵਾੜਾ ਦੇ ਨਿਰੰਕਾਰੀ ਭਵਨ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸਿਵਲ ਹਸਪਤਾਲ ਬੰਗਾ ਅਤੇ ਬਲੱਡ ਬੈਂਕ ਦੀਆਂ ਟੀਮਾਂ ਨੇ ਇੱਕ ਸੌ ਸੱਠ ਯੂਨਿਟ ਖੂਨ ਇਕੱਤਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਗਵਾੜਾ ਬ੍ਰਾਂਚ ਦੇ ਕਨਵੀਨਰ ਮਲਕੀਤ ਚੰਦ ਨੇ ਦੱਸਿਆ ਕਿ ਮਾਤਾ ਸੁਦੀਕਸ਼ਾ ਜੀ ਅਨੁਸਾਰ ਹਿਰਦੇ ਵਿੱਚ ਪਰਉਪਕਾਰ ਦੀ ਸੁੰਦਰ ਭਾਵਨਾ ਪੈਦਾ ਹੋ ਜਾਵੇ ਤਾਂ ਜੀਵਨ ਦਾ ਹਰੇਕ ਪਲ ਮਨੁੱਖਤਾ ਨੂੰ ਸਮਰਪਿਤ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਮਨੁੱਖੀ ਏਕਤਾ ਦਿਵਸ ਬਾਬਾ ਗੁਰਬਚਨ ਸਿੰਘ ਜੀ ਦੀਆਂ ਮਾਨਵਤਾ ਪ੍ਰਤੀ ਸੱਚੀਆਂ ਸੇਵਾਵਾਂ ਨੂੰ ਸਮਰਪਿਤ ਹੈ, ਜਿਸ ਤੋਂ ਨਿਰੰਕਾਰੀ ਜਗਤ ਦਾ ਹਰ ਸ਼ਰਧਾਲੂ ਆਪਣੇ ਜੀਵਨ ਦੀ ਭਲਾਈ ਲਈ ਪ੍ਰੇਰਣਾ ਲੈ ਰਿਹਾ ਹੈ। ਉਨ੍ਹਾਂ ਕਿਹਾ ਕਿ ਸੰਤ ਨਿਰੰਕਾਰੀ ਮਿਸ਼ਨ ਦੇ ਸਮਾਜਿਕ ਵਿੰਗ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਨੇ ਭਾਰਤ ਭਰ ਵਿੱਚ ਦੋ ਸੌ ਸੱਤ ਥਾਵਾਂ ਤੇ ਵਿਸ਼ਾਲ ਖੂਨਦਾਨ ਕੈਂਪ ਲਗਾਏ, ਜਿਸ ਵਿੱਚ ਲਗਭਗ ਪੰਜਾਹ ਹਜ਼ਾਰ ਯੂਨਿਟ ਖੂਨ ਇਕੱਤਰ ਕੀਤਾ ਗਿਆ ਹੈ।
ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦੇ ਆਦੇਸ਼ ਦੇ ਅਨੁਸਾਰ ਚੌਵੀ ਅਪ੍ਰੈਲ ਔਰ ਮਾਨਵ ਏਕਤਾ ਦਿਵਸ ਜੋ ਹੈ, ਉਹ ਮੇਹੜੀ ਭਵਨ ਵਿਖੇ ਮਨਾਇਆ ਗਿਆ ਔਰ ਇਸ ਵਿੱਚ ਫਗਵਾੜਾ ਬ੍ਰਾਂਚ ਦੇ ਸੇਵਾ ਦਲ ਅਤੇ ਸਾਧ ਸੰਗਤ ਨੇ ਮਹਾਨ ਹਿੱਸਾ ਪਾਇਆ ਔਰ ਨੌਜਵਾਨਾਂ ਭੈਣਾਂ ਭਰਾਵਾਂ ਨੇ ਖੂਨ ਦਿੱਤਾ। ਔਰ ਕਿਉਂਕਿ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਨੇ ਕਿਹਾ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾ ਮਨੁੱਖੀ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਇਸ ਨੂੰ ਸੰਦਰਭ ਦੇ ਵਿੱਚ ਔਰ ਇਹ ਜਿਹੜਾ ਖੂਨ ਇਕੱਠਾ ਕੀਤਾ ਗਿਆ, ਮਾਨਵਤਾ ਨੂੰ ਦ- ਜਿਹੜਾ ਹੈ ਖੂਨ ਦਾਨ ਕਰਨ ਦੇ ਲਈ ਇਹ ਜਿਹੜਾ ਫੰਕਸ਼ਨ ਕੀਤਾ ਗਿਆ। ਔਰ ਇਸ ਵਿੱਚ ਬਹੁਤ ਸਾਰੇ ਲੋਕਲ ਨੇਤਾ ਵੀ ਆਏ, ਜਿਵੇਂ ਕਿ ਸ਼੍ਰੀ ਸੋਮ ਪ੍ਰਕਾਸ਼ ਜੀ ਔਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਔਰ ਨਾਲ ਨਾਲ ਧਾਲੀਵਾਲ ਸਾਹਿਬ ਐਮਐਲਏ, ਇਹ ਸਾਰਿਆਂ ਨੇ ਸਾਨੂੰ ਇਸ ਦੇ ਵਿੱਚ ਨੌਜਵਾਨਾਂ ਨੂੰ ਔਰ ਉਤਸ਼ਾਹ ਦਿੱਤਾ। ਔਰ ਮਿਹਰ ਕਰੋ ਕਿ ਇਹ ਜੋ ਇੱਕ ਸੌ ਸੱਠ ਯੂਨਿਟ ਖੂਨ ਦਾਨ ਕੀਤਾ ਹੈ, ਇਹ ਮਾਨਵਤਾ ਦੇ ਲਈ ਹੀ ਵਰਤਿਆ ਜਾਵੇ। ਔਰ ਨਾਲ ਨਾਲ ਔਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਨੇ ਕਿਹਾ ਕਿ ਸਾਰੀ ਦੁਨੀਆ ਦੇ ਵਿੱਚ ਸੁੱਖ ਹੋਵੇ, ਸ਼ਾਂਤੀ ਹੋਵੇ, ਕੋਈ ਵੀ ਔਰ ਇਨਸਾਨ ਜਿਹੜਾ ਹੈ ਇੱਕ ਦੂਜੇ ਦਾ ਭਲਾ ਹੀ ਕਰੇ। ਐਸਾ ਸੰਦੇਸ਼ ਜਿਹੜਾ ਹੈ ਸਤਿਗੁਰੂ ਮਾਤਾ ਜੀ ਨੇ ਦਿੱਲੀ ਤੋਂ ਵੀ ਦਿੱਤਾ। ਦਿੱਲੀ ਦੇ ਵਿੱਚ ਵੀ ਹਜ਼ਾਰਾਂ ਅ, ਜਿਹੜਾ ਯੂਨਿਟ ਜਿਹੜਾ ਹੈ ਖੂਨਦਾਨ ਦਿੱਤਾ ਗਿਆ। ਔਰ ਮਿਹਰ ਕਰੋ ਕਿ ਔਰ ਹਰ ਸਾਲ ਜਿਸ ਤਰ੍ਹਾਂ ਇਹ ਲੱਗਦਾ ਹੈ, ਇਸੇ ਤਰ੍ਹਾਂ ਐਤਕੀ ਲੱਗਾ ਹੈ। ਔਰ ਮਿਹਰ ਕਰੋ ਸੱਚਾ ਪਾਤਸ਼ਾਹ ਕਿ ਇਹ ਖੂਨਦਾਨ ਕੈਂਪ ਹਰੇਕ ਸਾਲ ਇਸ ਤਰ੍ਹਾਂ ਲਾਇਆ ਜਾਵੇ। ਠੀਕ ਹੈ।